ਲਓ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਣਾ ਭਰਾ ਫੌਜੀ ਜਾ ਰਿਹਾ ਵੀਹ ਦਿਨਾਂ ਦੀ ਛੁੱਟੀ ਕੱਢ ਕੇ।
ਅੱਜ ਤਾਂ ਜਮਾਂ ਨੀ ਜੀ ਲੱਗ ਰਿਹਾ ਯਾਰ।
ਜੀ ਨਹੀਂ ਲੱਗਦਾ? ਕੋਈ ਨਾ, ਫੇਰ ਆ ਜਾਏਗਾ, ਏਡੀ ਕਿੱਡੀ ਗੱਲ ਆ। ਹੋਰ ਛੁੱਟੀ ਵਧੀਆ ਰਹੀ ਐਤਕੀ?
ਛੁੱਟੀ ਬਹੁਤ ਵਧੀਆ ਰਹੀ ਬਈ।
ਤੇ ਸਾਨੂੰ ਜਿੰਮ ਤਾਂ ਲਵਾਈ ਨਹੀਂ, ਇੱਕ ਦਿਨ ਲੈ ਕੇ ਗਿਆ ਸੀ, ਦੂਜੇ ਦਿਨ ਤੂੰ ਪਤੰਦਰਾ ਆਏ ਨਹੀਂ ਹੈ ਓਏ।
ਜੰਮਾ ਦਾ ਤਿੰਨ ਕੁ ਦਿਨ ਦਿੱਤੇ ਆ ਦਰਸ਼ਨ ਆਪਾਂ ਜਿੰਮ।
ਹੁਣ ਸਾਨੂੰ ਅੱਛਾ, ਚਲੋ ਕੋਈ ਨਾ, ਹੁਣ ਆਪ ਹੀ ਸ਼ੁਰੂ ਕਰਾਂਗੇ ਜਿੰਮ ਲਾਉਣੀ, ਮਸ਼ੀਨਾਂ ਤੇ ਲਾਇਆ ਕਰਾਂਗੇ ਜਿੰਮ ਤੇ ਹੈਪੀ ਬਾਈ ਵਾਲੀ ਤੇ।
ਜਿੰਮ ਸਟਾਰਟ ਰੱਖਾਂਗੇ। ਹਾਂ,
ਹੋਰ ਦਿੱਲੀ ਕੀ ਸਿੱਖਿਆ ਫਿਰ ਐਤਕੀ ਛੁੱਟੀ 'ਚ?
ਆਹ ਛੁੱਟੀ ਵਧੀਆ ਵਧੀਆ ਰਹੀ ਬਸ। ਤੇ ਚਲੋ।
ਵਧੀਆ, ਇਸ ਛੁੱਟੀ 'ਚ ਡਰਾਈਵਰ ਬਣ ਗਿਆ ਨਾ ਤੂੰ।
ਹਾਂ,
ਗੱਡੀ ਜਮਾਂ ਨਹੀਂ ਆਉਂਦੀ ਸੀ ਬਾਈ ਨੂੰ ਚਲਾਉਣੀ, ਤੇ ਹੁਣ ਤਾਂ ਕਦੇ ਗੰਗਾ ਨਗਰ ਲੈ ਜਾਂਦਾ, ਕਦੇ ਬਠਿੰਡੇ ਲੈ ਜਾਂਦਾ, ਪੂਰਾ ਚੋਟੀ ਦਾ ਡਰਾਈਵਰ ਬਣ ਗਿਆ।
ਆਹ ਛੁੱਟੀ ਟੂਰ ਟੂਰ ਬਹੁਤ ਪਿੱਛੇ। ਜਿੰਮ ਬਹੁਤ ਵਧੀਆ ਹੈ ਗੱਲ ਹੈਪੀ ਵਾਲੀ ਦੀ।
ਹਾਂ, ਵਧੀਆ ਜਿੰਮ ਲਾਇਆ ਕਰਾਂਗੇ ਤੇ ਮੈਂ ਵੀ ਕੋਈ ਦੇਖਦਾ ਲੱਭਦਾ ਕੋਈ ਕੰਮ ਕੁੰਮ ਬਾਈ। ਫੇਰ ਆਇਆ ਛੁੱਟੀ, ਫੇਰ ਆਪਾਂ ਫੇਰ ਟੂਰ ਖਿੱਚ ਕੇ ਆਵਾਂਗੇ ਕਿਤੇ।
ਫੇਰ ਖਿੱਚ ਕੇ ਆਵਾਂਗੇ ਟੂਰ ਕਿਤੇ ਵਧੀਆ।
ਹਾਂ, ਬਾਕੀ ਬਲੌਗ ਦੇਖਾਂਗੇ, ਹੁਣ ਡੇਲੀ ਪਾਇਆ ਕਰਾਂਗੇ, ਪਰ ਡੇਲੀ ਪਾਉਣ ਨੂੰ ਬਈ ਕੁਝ ਹੁੰਦਾ ਹੀ ਨਹੀਂ, ਤਾਂ ਹੀ ਪਾਈਦਾ ਨਹੀਂ ਬਲੌਗ।
ਹੁਣ ਕਿਤੇ ਜਾ ਨਹੀਂ ਰਹਿਣਾ ਟੂਰ।
ਹਾਂ, ਤੇ ਹੁਣ ਚੱਲੇ।
ਕੋਈ ਜਿੰਮ ਵਾਲੀਆਂ ਵੀਡੀਓ ਪਾ ਦਿਆ ਕਰੀ ਤੂੰ ਆਪਦੀਆਂ, ਜਿੰਮ ਵਾਲੀਆਂ ਸ਼ੁਰੂ ਕਰਦੇ ਆ।
ਹਾਂ, ਜਿੰਮ ਵਾਲੀਆਂ ਪਾਇਆ ਕਰਾਂਗੇ ਚਾਰ ਪੰਜ ਮਿੰਟਾਂ ਦੀਆਂ, ਸੱਤ ਮਿੰਟਾਂ ਦੀਆਂ।
ਜਿੰਮ ਲਾਉਣ ਲੱਗ ਗਏ ਮੁੰਡੇ ਹੁਣ ਬਸ।
ਹੋਰ ਜਿੰਮ ਲਾਉਣ ਲੱਗ ਗਏ ਆਪਾਂ। ਕੰਮ ਤਾਂ ਵਧੀਆ ਹੀ ਕਰਦੇ ਆ, ਭਾਵੇਂ ਸਕਸੈਸ ਮਿਲੇ ਨਾ ਮਿਲੇ ਆਪਦੇ ਵੱਲੋਂ। ਤੇ ਹੁਣ ਚੱਲੇ ਆ ਸਾਡੇ ਡੌਨ ਕੋਲੇ, ਅਵਤਾਰ ਕੋਲੇ, ਉਹਦੇ ਕੋਲੇ ਚੱਲਦੇ ਆ ਬਾਈ ਕੋਲੇ, ਤੇ ਮਿਲਦੇ ਆ ਉਹਨੂੰ, ਤੇ ਉਹਨੂੰ ਵੀ ਚੱਲਦੇ ਆ ਲੈ ਕੇ ਨਾਲ। ਫਿਰ ਛੱਡ ਕੇ ਆਉਣੇ ਆ ਬੱਸ ਸਟੈਂਡ ਛੱਡ ਕੇ ਆਉਣਾ ਬਈ ਕੀ station?
Bus stand, bus stand.
Hand brake ਖਿੱਚਾ, ਹੈਂਡ ਬ੍ਰੇਕ ਨਹੀਂ ਪਤੰਦਰਾ ਤੈਨੂੰ ਵਾਲੇ ਲਾਉਣੇ ਆ।
ਉਹ ਹੈਂਡ ਬ੍ਰੇਕ ਨਹੀਂ, ਇਹ ਘੱਟ ਆ ਦੇ ਦੇਖੀਏ, ਘੱਟ ਮਾਰਦੀ ਹੈ ਹੈਂਡ।
ਐ ਵੀਰੇ, ਬ੍ਰੇਕ ਹੀ ਲਾ ਲਾ ਜੇ ਘੱਟ ਮੰਨਦੀ ਆ ਨਾ।
ਆਹੀ ਮੈਂ ਕਹਿਣਾ।
ਠੀਕ ਆ, ਫਿਰ ਡਰਾਈਵਰ ਤਾਂ ਬਣ ਗਿਆ।
ਹੈਲੋ,
ਸਮਾਨ ਪਿਆ ਕੋਈ ਸਾਡਾ
ਹਾਂ ਨੂੰ
ਜੀ ਨਹੀਂ ਕਰਦਾ ਫੌਜੀ ਦਾ ਜਾਨ ਨੂੰ ਹੋਣਾ। ਓਏ
ਜਾ ਕੱਢ ਤੂੰ ਹੀ ਤੋਰ ਤੇਰਾ ਮੜੇ
ਓਏ, ਤੂੰ ਡਰਾਈਵਰ ਬਣ ਗਿਆ ਹੁਣ, ਅਸੀਂ ਨਹੀਂ ਗੱਡੀ ਗੁੱਡੀ ਚਲਾਉਂਦੇ ਵੀਰੇ, ਤੇਰੀ ਜ਼ਿੰਮੇਵਾਰੀ ਹੋ ਗਈ ਹੁਣ।
ਬੈਠਣਾ ਔਖਾ ਹੋ ਜੂ ਤੈਨੂੰ।
ਸ਼ਹਿਰ ਚ ਗਿਆ, ਸ਼ਹਿਰ ਚ ਉੱਡਵਾਂ ਗੇਰੀ ਪਾਉਂਦਾ ਇਹ ਵੀ ਕਹਿੰਦੇ। ਤੇ ਸਮਾਨ ਤਾਂ ਇੱਕ ਸਾਈਡ ਤੇ ਕਰੋ।
ਉਹ ਨੌਂ ਕਵਰ ਲਈ ਫਿਰਦਾ ਵਿੱਚ।
ਨੌਂ ਉਹੀ ਮੈਂ ਇਹਨੂੰ ਕਿਹਾ ਸੀ, ਮੈਂ ਕਿਹਾ ਪਤੰਦਰਾ ਨੌਂ ਕਵਰ ਕਿੱਥੋਂ ਪਵਾਏ ਆ, ਜਿਹੜੇ ਆਏ ਵੀ ਨਹੀਂ ਹਲੇ, ਇਹ ਤਾਂ ਪਹਿਲੇ ਹੀ ਇਹਨੂੰ ਦੇ ਤੇ ਕੰਪਨੀ ਵਾਲਿਆਂ ਨੇ।
ਟੈਨਸ਼ਨ ਹੀ ਨਾ ਲੈ ਤੂੰ ਯਾਰ, ਤੂੰ ਕਿਉਂ ਟੈਨਸ਼ਨ ਆਇਆ ਕਰੂਗਾ।
ਮੈਂ
ਗਿਆਰ੍ਹਵੇਂ ਮਹੀਨੇ ਤੱਕ ਹੀ ਆ, ਗਿਆਰ੍ਹਵੇਂ ਮਹੀਨੇ ਤੱਕ ਬਸ ਜੰਜੀਰਾਂ ਪੈ ਜਾਣਗੀਆਂ ਇਹਦੇ, ਇਹ ਸੰਗਲ ਪੈ ਜਾਣਗੇ ਹੈ ਓਏ।
ਨਹੀਂ ਨਹੀਂ, ਗਿਆਰਾਂ ਜੰਜੀਰਾਂ ਨਹੀਂ, ਜੋ ਗਿਆਰ੍ਹਵੇਂ ਮਹੀਨੇ ਗਿਆਰਾਂ ਜਦੋਂ ਗਿਆਰਾਂ ਜਦੋਂ ਜਦੋਂ ਗਿਆਰ੍ਹਵੇਂ ਮਹੀਨੇ ਤੋਂ ਬਾਅਦ ਆਇਆ ਕਰੂਗਾ, ਇਹ ਤੋਂ ਬਾਅਦ ਜਾਣ ਨੂੰ ਜੀ ਕਰਿਆ ਕਰੂ ਇਹਦਾ।
ਹਾਂ, ਫਿਰ ਜਮਾ ਨਹੀਂ ਕਰਿਆ ਕਰੂ ਜੀ, ਤਾਂ ਹੁਣ ਹੀ ਨਹੀਂ ਕਰਦੇ ਤਾਂ ਜਾਣ ਨੂੰ।
ਕਿਤੇ ਉੱਥੇ ਹੀ ਨਾ ਕਹਦੇ ਕੁਆਟਰ ਜਾਂ ਉੱਥੇ ਹੀ ਲੈ ਲੈਣਾ।
ਹਾਂ,
ਨਹੀਂ ਨਹੀਂ, ਉੱਥੇ
ਗਿਆਰ੍ਹਵੇਂ ਮਹੀਨੇ ਤੋਂ ਬਾਅਦ ਬਈ ਫੌਜੀ ਦੇ ਸਾਈਕਲ ਪੈ ਜਾਣਾ।
ਨਹੀਂ ਨਹੀਂ ਫੌਜੀ ਸਾਹਿਬ, ਕੋਈ ਗੱਲ ਨਹੀਂ, ਆਪਣੇ ਹੌਲੀ ਚੱਲ।
ਪਰ ਸਾਡੇ ਨਾਲ ਆਹ ਵੀਡੀਓ ਤੇ ਕਿਹੜੀ ਗੱਲ ਹੋਈ ਆਪਣੇ ਨਾਲ ਬਈ, ਇਹ ਆਇਆ ਕਰੂਗਾ
ਕਹਿੰਦਾ ਹਾਂ,
ਹਾਂ,
ਕਹਿੰਦਾ ਤਾਂ ਹੈਗਾ।
ਕਹਿੰਦਾ ਬਾਈ ਮੈਂ ਬਦਲਦਾ ਨੀ, ਜਿਵੇਂ ਅੱਜ ਉਵੇਂ ਹੀ ਹੋਣਾ,
ਹਾਂ ਹਾਂ, ਬਾਕੀ ਦੇਖੋ ਵਿਆਹ ਤੋਂ ਬਾਅਦ ਕੀ ਬਣਦਾ ਮੁੰਡੇ ਦਾ।
ਨਹੀਂ ਨਹੀਂ, ਆਇਆ ਕਰਾਂਗੇ।
ਆਇਆ ਕਰੇਗਾ ਵੀਡੀਓ ਤਾਂ ਬਲੌਗ ਤਾਂ ਹੀ ਬਣੀ ਜਾਂਦਾ, ਮੇਨ ਗੱਲ ਆਹੀ ਆ ਬਲੌਗ ਦੀ।
ਪਰ ਗੱਡੀ ਹੌਲੀ ਕਰ ਬ్రో।
ਹਾਂ, ਇੰਨੀ ਛੇਤੀ ਨਹੀਂ ਆਪਾਂ ਜਾਣਾ।
ਹਾਂ, ਕਿਤਾਬ ਤੋਂ ਪਹਿਲਾਂ ਲੈ ਚੁੱਕਿਆ ਵੀ ਗੱਡੀ ਸਿੱਖੇਗਾ ਕਿਤੇ, ਹੁਣ ਜਾਂਦੇ ਜਾਂਦੇ ਕੋਈ ਹੋਰ ਕਿਤਾਬ ਨਾ ਲੈ ਲਈ
ਹਾਂ,
ਕਿ ਛੁੱਟੀ ਮਾਰਨੀ
ਨਾ ਨਾ, ਛੁੱਟੀ ਨਹੀਂ ਮਾਰਨੀ ਉੱਤੇ।
ਛੁੱਟੀ ਮਾਰਨੀ ਆ, ਦੇਖ ਲਾ ਓਏ ਜੇ ਵੱਜਦੀ ਆ ਤਾਂ।
ਦੇਖ ਲੈ,
ਨਾ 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 ਨਾ, ਤਾਂ ਗਲਤੀ ਕਰਨੀ ਨਹੀਂ ਹੈਗੀ।
ਮਾੜੀ ਮੋਟੀ ਪੱਟੀ ਜੀ ਕਰ ਲੈਨੇ ਆ।
ਹੋਰ ਕੀ ਆ।
ਨਹੀਂ ਜੇ ਦੇਖ ਲੈ, ਜੇ ਮਾੜੀ ਮੋਟੀ ਪੱਟੀ ਪੁੱਟੀ ਮਾਰੇ ਤਾਂ ਸਰ ਕਿੰਨੇ ਕੁ ਦਿਨਾਂ ਮਾਰਨੀ ਆ? ਆਹ ਚੀਜ਼ ਨਾ ਕਰ, ਪਰ ਮੈਨੂੰ ਪਤਾ ਵੀ ਭਰਾ ਦੀ ਆ, ਆਪਣੇ ਲਈ ਤਾਂ ਧੱਕਾ ਤੇਰੇ ਨਾਲ ਨਹੀਂ ਕੀਤਾ ਸੀ, ਹੁਣ ਇਹ ਤਾਂ ਚੱਲ ਆਏ ਆ।
ਹਾਂ,
ਓਏ, ਉਹਨੂੰ ਵੀ ਦੇਖਣਾ ਜਾ ਕੇ।
ਉਹ ਸਟਾਰਟ ਨਹੀਂ, ਉਹ ਉਹੀ ਲਿਆਊਗੀ ਉਹਦੀ।
ਉਹ ਸਟਾਰਟ ਨਹੀਂ ਹੋਈ, ਸਿੰਬਲ ਹੀ ਹਿੱਲੀ ਆ ਉਹਦੀ।
ਯਾਰ, ਇੰਨੀ ਕਾਹਤੋਂ ਪ੍ਰੋਬਲਮ ਆ ਰਹੀ ਉਹ ਚ ਯਾਰ?
ਪਤਾ ਨਹੀਂ ਯਾਰ, ਸਾਡੇ ਕੋਲ ਤਾਂ ਸਹੀ ਰਹੀ ਸੀ।
ਉਹ ਬਾਈ ਗੱਡੀ ਚਲਾਈ ਵਾਲਾ ਦਿੱਤੀ ਤੂੰ, ਖੜਨ ਦਾ ਦਿੰਦਾ ਨਹੀਂ ਸੀ।
ਗੱਡੀ ਬਾਲੇ ਲੰਮੇ ਟੂਰਾਂ ਤੇ
ਆ ਜੀ ਸਾਡੀ ਭਾਰਤਮਾਲਾ ਰੋਡ ਤਿਆਰ ਹੋ ਜੂਗੀ ਹਨਾ ਓਏ, ਕਿੰਨੇ ਟਾਈਮ ਚ ਹੋ ਜੂਗੀ ਹੁਣ?
ਹਾਂ, ਬਸ ਦਸ ਦਿਨਾਂ ਚ ਹੋ ਜੂਗੀ, ਠੰਡ ਤੱਕ ਹੋ ਜੂਗੀ।
ਦਸ ਦਿਨਾਂ ਚ? ਕਿਉਂ ਠੰਡ ਤੱਕ ਹੋ ਜੂ। ਹਾਂ, ਆਰਾਮ ਨਾਲ ਪੁਲ ਪਾਲ ਤਾਂ ਵੇ।
ਜਦੋਂ ਨੂੰ ਇਹ ਆਊਗਾ ਉਦੋਂ ਨੂੰ ਬਣ ਜੂਗੀ ਯਾਰ।
ਹਾਂ, ਉਦੋਂ ਨੂੰ ਤਾਂ ਇਹ ਭਜਾਇਆ ਕਰੂ ਗੱਡੀ ਚ।
ਹਾਂ, ਬਾਲਾ ਪੁਲ ਤਾਂ ਚੜਾਈ ਦਿੱਤੇ ਨਾ, ਪਰ ਉਹ ਨਹੀਂ ਕੀਤੇ ਨਾ, ਕੋਈ ਸੇਫਟੀ ਵਾਲਾ ਕੰਮ ਹੈ ਹੈ ਹਾਂ
ਉਹ ਦਿੱਲੀ ਪਠਾਨਕੋਟ ਹੀ ਜਾਏਗਾ।
ਲੈ ਬਾਈ ਫੌਜੀ ਆ ਗਿਆ ਬਠਿੰਡੇ।
ਅੱਜ ਤੋਂ ਬਾਅਦ ਬਠਿੰਡੇ ਨੂੰ ਵੀ ਬਾਏ ਆ ਦਿੱਲੀ ਵਾਲੇ, ਤੇਰੇ ਕਰਕੇ ਆਊ ਜਾਂਦੇ ਸੀ ਬਠਿੰਡੇ।
ਹੋਰ ਕੀ ਆ,
ਤੈਨੂੰ ਦੱਸਦਾ ਹੁੰਦਾ ਅਸੀਂ ਵੀ ਤੇਰੇ ਪਿੱਛੋਂ ਨਿਕਲਦੇ ਨਿਕਲਦੇ
ਨਾ ਨਾ,
ਅਸੀਂ ਵੀ ਘੱਟ ਹੀ ਜਾਂਦੇ ਕਿਤੇ। ਬਈ ਆ ਗਿਆ ਬੱਸ ਸਟੈਂਡ ਤੇ ਮੈਂ ਵੀ ਯਾਰ ਆਪਦੇ ਸਾਈਕਲ ਜਿਹਦਾ ਕੱਪੜਾ ਮਾਰਦਾ, ਬਹੁਤ ਦਿਨ ਹੋ ਗਏ ਕੱਢਿਆ ਨਹੀਂ ਕਰੋ।
ਜਿੰਮ ਆ ਜਾ ਕਰੀ, ਉਹ ਵੀ ਕੋਈ ਦੇ ਦੂਗਾ ਦਵਾ ਵੀ ਹਾਂ ਇਹਨੂੰ ਚਲਾ ਲਿਆ ਤੂੰ।
ਹੋਰ ਕੀ ਆ, ਹੋਰ ਬਹੁਤ ਦਿਨ ਹੋ ਗਏ ਯਾਰ ਸਾਈਕਲ ਨੂੰ ਤਾਂ ਹੱਥ ਹੀ ਨਹੀਂ ਲਾਇਆ।
ਮੈਂ ਵੀ ਕੱਢਿਆ ਹੀ ਨਹੀਂ ਕਰ,
ਜਦੋਂ ਦਿੱਲੀ ਤੂੰ ਆਇਆ ਮੈਨੂੰ ਲੱਗਦਾ ਮੈਂ ਤਾਂ ਚਲਾ ਕੇ ਨਹੀਂ ਦੇਖਿਆ ਸਾਈਕਲ।
ਵੀਹ ਦਿਨ ਚਲਾਇਆ ਨਹੀਂ।
ਹਾਂ ਕੱਢਾਂ ਹੋਰ ਹੁਣ ਸਾਈਕਲ ਆਪਦੀ ਜਿਹੜੀ ਉਹ ਆ ਨਾ ਪਰਸਨਲ ਗੱਡੀ ਤੇ ਆਉਣਾ।
ਗੱਡੀ ਤਾਂ ਸਾਡੇ ਘਰੋਂ ਚੱਕ ਲੈਂਦੇ,
ਜਿੰਮ ਜਾਇਆ ਕਰੀ।
ਲਿਆ ਸਕਦੇ ਨਾ ਗੱਡੀ ਆਪਾਂ ਇਹ ਤਾਂ।
ਹਾਂ ਹਾਂ, ਚੱਲ ਅੰਦਰ। ਇੱਥੇ ਰਾਤ ਕੱਲ ਬਈ ਕਾਂਡ ਬਹੁਤ ਭੈੜਾ ਹੋ ਗਿਆ, ਬੱਸ ਚੜਾਤੀ।
ਇੱਥੇ ਹੋਇਆ ਸੀ ਨਾ,
ਹਾਂ, ਇੱਥੇ ਜੋ ਹੋਇਆ ਸੀ, ਮੁੰਡੇ ਦੀ ਲੱਤ ਵੱਢੀ ਗਈ।
ਇੱਥੋਂ ਲੈ ਕੇ ਗਏ ਸੀ ਉਹਨੂੰ ਨਾ ਆਟੋ ਵੀ ਵੀ ਯਾਰ ਲੈ ਜਾਓ ਕੋਈ।
ਹਾਂ, ਬਹੁਤ ਮਾੜੀ ਗੱਲ ਹੋਈ ਯਾਰ।
ਰਜਿੰਦਰਾ ਕਾਲਜ ਦਾ ਸੀ ਉਹ।
ਗਲਤੀ ਐਂ ਦਾ ਕੀ ਪਤਾ ਹੁਣ ਕਿਹਦੀ ਆ, ਪਰ ਫਿਰ ਵੀ ਯਾਰ ਜਿਹੜਾ ਨੁਕਸਾਨ ਹੋ ਗਿਆ ਹਨਾ, ਗਲਤੀ ਭਾਵੇਂ ਕਿਹਦੀ ਮਰਜ਼ੀ ਹੋਵੇ, ਉਹਦਾ ਵਿਚਾਰੇ ਹੁਣ ਸਾਰੀ ਉਮਰ ਦਾ ਉਹ ਹੋ ਗਿਆ। ਐਂ ਆ, ਕੋਈ ਪਤਾ ਨਹੀਂ ਲੱਗਦਾ।
ਆਹ ਮੋੜ ਤੇ ਖੜਨਾ ਨਹੀਂ ਯਾਰ ਕਦੇ ਵੀ, ਆਹ ਮੋੜ ਬਹੁਤ ਪੰਗਾ ਯਾਰ, ਉਹ ਤਾਂ ਬੱਸ ਐ ਮੋੜਦੇ ਆ।
ਹਾਂ ਜੀ, ਬੱਸ ਸਟੈਂਡ ਬਠਿੰਡੇ ਦਾ ਤੇ ਬਾਈ ਨੂੰ ਚੜਾਉਣੇ ਆ ਅੰਮ੍ਰਿਤਸਰ ਵਾਲੀ ਬੱਸ ਤੇ, ਬਾਈ ਨੇ ਜਾਣਾ ਪਠਾਨਕੋਟ। ਸਮਾਨ ਆ ਕਿ ਬੱਸ ਦਾ ਪੁੱਛਣ ਗਿਆ ਵਾਲੇ
ਬਾਅਦ ਤਾਂ ਪੁੱਛੂਗੀ
ਪਿੱਛੇ ਬੱਸ ਵੀ ਆ ਗਈ। ਇੱਧਰ ਜੇ ਕਰਕੇ ਲਾ ਲਾ ਪੀ ਆਰ ਟੀ ਸੀ ਕਿੰਨੀ।
ਅਰੇ ਮਿਲਦੇ ਆ ਫੇਰ ਤੇਰੇ ਵਿਆਹ ਤੇ ਸਿੱਧਾ ਹੀ।
ਓਕੇ ਓਕੇ
ਵਿਆਹ ਤੇ ਆਏਗਾ ਫਿਰ ਬਈ ਹੁਣ?
ਵਿਆਹ ਤੇ ਵੀ ਆਵਾਂਗੇ, ਪਹਿਲਾਂ ਵੀ ਆਵਾਂਗੇ।
ਚਲੋ ਪਹਿਲਾਂ ਅੱਜ ਮਾਰ ਜੀ ਯਾਰ ਗੇੜਾ, ਵਿਆਹ ਤਾਂ ਬੜਾ ਲੰਮਾ ਪਿਆ ਤੇਰਾ। ਬਲੌਗ ਕਰਤੀ ਸੀ
ਚਲੋ ਬਈ।
ਦਿੱਲੀ ਦਾ ਸਾਡਾ ਵੀ ਜੀ ਜਾ ਘਿਰੀ ਜਾਂਦਾ ਯਾਰ ਹੁਣ ਅੰਦਰੋਂ ਜਾਂ ਦਿਲ ਜੇ ਨੂੰ ਖਿੱਚੀ ਜੀ ਨਹੀਂ ਪੈਂਦੀ ਹੁੰਦੀ। ਹਲੇ ਕਿਹੜਾ ਤੁਰਦੀ ਆ, ਇੰਨੀ ਕਾਹਲੀ ਕਰੀ ਜਾਂਦਾ।
ਤੇਰੀ ਲੱਤ ਨਾ ਵੱਢ ਦੇ।
ਹੁਣ ਚਾਹੇ ਕਾਹਲੀ ਨਾ ਕਰਾਂ ਚਾਹੇ ਕਰਾਂ, ਹੁਣ ਤਾਂ ਜਾਣਾ ਪਊ।
ਸਾਡਾ ਵੀ ਜੀ ਜਾ ਹੋਰੂ ਕਰਨ ਲਾਤਾ ਤੂੰ ਤਾਂ ਓਏ।
ਪਿੱਛੇ ਕਰੂਗਾ ਉਹਦਾ, ਪਿੱਛੇ ਕਰੂਗਾ।
ਚੱਲ ਠੀਕ ਆ ਬਈ, ਮਿਲਦੇ ਆ, ਕੋਈ ਗੱਲ ਨਹੀਂ।
ਚੱਲਦੇ ਆ ਯਾਰ।
ਪਿੱਛੇ ਕਰੂਗਾ। ਗੱਡੀ ਪਾਸੇ ਕਰਿਆ ਮੈਂ, ਗੱਡੀ ਨਾ ਪਾਸੇ ਕਰੇਗੀ।
ਗੱਡੀ ਉੱਧਰ ਲਿਆ, ਮੈਂ ਕਹਿੰਦਾ ਓਏ ਉੱਧਰ ਲਿਆ ਗੱਡੀ।
ਹੈਂ
ਗੱਡੀ ਪਾਸੇ ਲਾਇਆ ਮੈਂ, ਪਾਰਕਿੰਗ ਜੀ ਕਰਨੀ ਉਧਰਲੀ ਉਧਰਲੀ ਸਾਈਡ ਕਰਨੀ।
ਹਾਂ,
ਪਾਰਕਿੰਗ ਦਾ ਉਦੋਂ ਨੂੰ ਤਾਂ ਬੱਸ ਹੀ ਤੁਰ ਪੂ ਇਹ, ਜਦੋਂ ਨੂੰ ਪਾਰਕਿੰਗ ਚ ਲਾਉਣ ਜਾਏਗਾ ਉਦੋਂ
ਉਹ ਨਾ ਲਾ ਕੇ ਤੁਰ ਜੇ ਕਿਤੇ।
ਐ ਨਹੀਂ ਤੁਰਦੀ ਦੀਦੀ।
ਕੱਟ ਰੁਕ ਨਹੀਂ ਇਹਨੂੰ ਚੱਲ।
ਚੱਲ
ਬਸ ਕੁੜੀ ਵੀ ਆਉਂਦਾ।
ਚਲੋ ਬਈ, ਚੱਲਿਆ ਸਾਡਾ ਫੌਜੀ। ਚੱਲ ਗਏ ਫਿਰ ਆਪਾਂ ਵੀ ਬਸ।